ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜਿਹੜਾ ਹੈਗਾ ਵਾ ਜਿਉਣ ਵਾਲਾ, ਜਿਉਣ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ, ਲੰਡੇ ਪਿੰਡ ਦਾ ਤੇ ਸਮਾਲਸਰ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਟੌਪ ਦੀ ਗਾਂ ਵਿਕਾਊ ਆ, ਚੰਗੇ ਦੁੱਧ ਦੀ ਮਾਲਕਣ ਕਰਮਾਂ ਵਾਲੀ, ਚੰਗੇ ਢਾਂਚੇ ਦੀ, ਚੰਗੀ ਸਰੀਰਕ ਦੇ ਪੱਖ ਵਾਲੀ ਤੁਹਾਨੂੰ ਗਾਂ ਵਿਖਾਉਣੀ ਆ। ਵੀ ਜਿਹੜੇ ਭਰਾ ਕਹਿੰਦੇ ਸੀ ਨਾ ਘਰੋਂ ਗਾਂ ਲੈ ਦੇ ਸਾਬਿਆ ਕੋਈ ਚੰਗੇ ਦੁੱਧ ਵਾਲੀ, ਆ ਚੱਕ ਲਓ, ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਘਰੋਂ ਹੀ ਤੁਹਾਨੂੰ ਗਾਂ ਵਿਖਾ ਦੇਣੀ। ਆਪਾਂ ਕਰਦੇ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਪੂਰੇ ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ, ਤੁਸੀਂ ਦੱਸੋ ਜੀ ਕੀ ਹਾਲ ਆ?
ਚਲੋ ਸ਼ੁਕਰ। ਅੱਛਾ, ਨਾਮ ਇੱਕ ਵਾਰੀ ਸਾਂਝਾ ਕਰ ਦਈਏ।
ਨਾਮ ਲਛਮਣ ਸਿੰਘ ਹੈ ਜੀ, ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਲక్ష్ਮਣ ਸਿੰਘ ਜੀ, ਠੀਕ ਹੈ। ਅੱਛਾ ਲక్ష్ਮਣ ਬਾਈ, ਜਾਨਵਰ ਫਿਰ ਘਰੇ ਵੱਛੀਆਂ ਵੁੱਛੀਆਂ ਤਿਆਰ ਕਰ ਲੈਣੇ, ਜਿਵੇਂ ਆ ਹੁਣ ਹੋਮ ਬਰੀਡ ਵੱਛੀਆਂ ਤਿਆਰ ਹੋ ਜਾਂਦੀਆਂ ਨਾ।
ਘਰ ਦੇ, ਘਰ ਦੇ, ਘਰ ਦੇ ਪਸ਼ੂ ਤਿਆਰ ਹੈ।
ਅੱਛਾ, ਟੀਕੇ ਫਿਰ ਚੰਗੇ ਵੱਛੀਆਂ ਵਾਲੇ ਭਰਾਉਣੇ ਆ, ਵੀ ਮੰਨ ਲਾ ਟੀਕਾ ਨਹੀਂ ਮਾੜਾ ਭਰਾਉਣਾ ਨਹੀਂ, ਸਿਆਣੀ ਗੱਲ ਆ ਯਾਰ, 2 ਸਾਲ ਦੀ ਮਿਹਨਤ ਚਲੀ ਜਾਂਦੀ ਜੇ ਆਪਾਂ ਟੀਕਾ ਮਾੜਾ ਭਰਾ ਦਈਏ।
ਹਾਂ, ਵਧੀਆ ਵੱਛੀਆਂ ਵਾਲੇ ਟੀਕੇ ਵੀਰੇ। ਨਾ ਨਾ, ਮਾੜਾ ਟੀਕਾ ਨਹੀਂ ਵੀਰੇ। ਹਾਂਜੀ ਹਾਂਜੀ।
ਅੱਛਾ, ਗੱਲ ਕਰਦੇ ਹੁਣ ਆਹ ਗਾਂ ਦੀ, ਇਹਨੇ ਕਿੰਨਵਾਂ ਸੂਆ ਸੂਣਾ ਬਾਈ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਇਹਨੇ ਸੂਣਾ। ਪਹਿਲੇ ਸੂਏ ਕਿੰਨਾ ਦੁੱਧ ਦੇ ਗਈ ਸੀ ਬਾਈ ਇਹ?
ਹਾਂਜੀ। ਇਹਨੇ ਪਹਿਲੇ ਸੂਏ 22 ਲੀਟਰ ਦਿੱਤਾ ਜੀ।
22 ਲੀਟਰ ਦੁੱਧ ਇਹਨੇ ਕੰਡੇ ਧਰਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਹੁਣ ਕਿੰਨੇ ਦਿਨ ਪਏ ਬਾਈ ਇਹਦੇ?
ਇਹ 10 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
10 ਤਰੀਕ ਨੂੰ ਦਿਨ ਪੂਰੇ ਆ। ਫਿਰ ਤਾਂ ਬਹੁਤ ਬਣ ਜੂ ਥੱਲੋਂ ਬਾਈ, ਲਾ ਦਿੰਦੀ ਹੋਣੀ ਲਹਿਰਾ ਬਹਿਰਾ ਹਨਾ।
ਹਾਂਜੀ ਹਾਂਜੀ, ਬਹੁਤ ਬਣੂਗੇ ਜੀ ਤਾਂ। ਲਾ ਦੂ, ਲਾ ਦੂ, ਲਾ ਦੂ ਵੀਰੇ।
ਅੱਛਾ, ਚੁਆਈ ਹੱਥੀਂ ਕਰਦੇ ਮਸ਼ੀਨੀ?
ਨਹੀਂ, ਹੱਥੀਂ ਚਵਾਈ ਹੈ ਵੀਰੇ।
ਹੱਥੀਂ ਚੋਣ ਦੇ ਵਿੱਚ ਹੀ ਹੈ।
ਹਾਂ, ਦੋ ਪਾਸੇ ਬਹਿ ਕੇ ਵੀਰੇ।
ਠੀਕ ਹੈ, ਇਹਨੂੰ ਵੀ ਟੀਕਾ ਚੰਗਾ ਹੀ ਭਰਾਇਆ ਹੋਇਆ ਬਾਈ, ਵੱਛੀ ਵਾਲਾ ਹੀ।
ਟੀਕਾ ਚੰਗਾ, ਹਾਂਜੀ, ਵੱਛੀ ਵਾਲਾ ਟੀਕਾ ਜੀ।
ਠੀਕ, ਸੈਕਸਡ ਸੀਮਨ ਲਵਾਇਆ ਹੈ।
ਹਾਂਜੀ ਹਾਂਜੀ।
ਅੱਛਾ, ਗੱਲ ਇਹ ਆ ਬਾਈ, ਜੇ ਕੋਈ ਘਰੇ ਰੱਖਣ ਵਾਲਾ ਬਾਈ ਲੈ ਜਾਵੇ ਤਾਂ ਯਾਦਗਾਰ ਓਕੇ।
ਓਕੇ ਓਕੇ ਆ ਵੀਰੇ, ਓਕੇ।
ਠੀਕ ਆ, ਕਿੰਨੇ ਦੇ ਦੇ ਦਈਏ ਫਿਰ ਮੁੱਲ?
ਮੁੱਲ ਕਿੰਨਾ ਕਰੀ ਜਾਈਏ ਵੀਰੇ, 1.10 ਤੋਂ ਘੱਟ ਨਹੀਂ ਦੇਣੀ।
1,10,000 ਤੋਂ ਘੱਟ।
ਹਾਂਜੀ,
ਜੇ ਕੋਈ ਕਹੇ ਮਾਨਤਾਨ ਥੋੜਾ ਬਹੁਤਾ ਕਰ ਦਈਏ।
ਮਾਨਤਾਨ ਹੋ ਜਾਊਗਾ ਜੀ।
ਠੀਕ ਹੈ। ਅੱਛਾ ਲక్ష్ਮਣ ਬਾਈ, ਤੋਰੀ ਇਹਨੂੰ ਖੋਲੀ ਮਾੜਾ ਕੱਢੀ ਬਾਤ। ਲੈ ਵੀ ਮਿੱਤਰੋ, ਦੂਜੇ ਸੂਏ ਵੈੜੀ ਨੇ ਸੂਣਾ ਵਾ ਕਰਮਾਂ ਵਾਲੀ ਨੇ, ਸੂਣ ਦੇ ਵਿੱਚ ਹਜੇ ਹਫਤਾ ਲੈ ਜੂਗੀ ਟੌਰਾਂ ਦੇ ਨਾਲ। ਥੱਲੋਂ ਥੱਲੋਂ ਤਾਂ ਨਾ ਬਾਹਲੀ ਜ਼ਬਰਦਸਤ ਤਿਆਰ ਹੋਈ ਹੋਈ ਆ, ਇੰਨੀ ਜ਼ਰੂਰ ਢੂਈ ਚੱਕਦੀ ਆ ਬਈ, ਇਹ ਗੱਲ ਨੋਟ ਰੱਖਿਆ ਜੇ ਪਹਿਲਾਂ ਵੀ ਕਈ ਭਰਾ ਕਹਿ ਦਿੰਦੇ ਹੁੰਦੇ ਵੀ ਦੱਸਿਆ ਨਹੀਂ। ਢੂਈ ਥੋੜੀ ਜਿਹੀ 100 ਦੇ ਵਿੱਚੋਂ 30-40 ਪੈਸੇ ਚੱਕਦੀ ਆ, ਬਾਕੀ ਗਾਂ ਦਾ ਕੋਈ ਓੜਾ ਬੰਨਾ ਨਹੀਂ। ਥਣ ਬਹੁਤ ਚੰਗਾ, ਜਾਤ ਚੰਗੀ ਆ, ਨਸਲ ਚੰਗੀ ਆ, ਪ੍ਰਿੰਟ ਬਹੁਤ ਚੰਗਾ ਵਾ ਮਿੱਤਰੋ। ਮੂੰਹ ਮਾਂ ਤੋਂ ਬਹੁਤ ਸੋਹਣੀ ਸੁਨੱਖੀ ਆ, ਓਕੇ ਦੀ ਜਮਾਂ ਰਿਪੋਰਟ ਆ। ਪੈਰਾਂ ਪੂਰਾਂ ਦੀ ਪੱਕੀ ਬਹੁਤ ਆ, ਵੀ ਇਹ ਨਹੀਂ ਹੈਗਾ ਪੈਰਾਂ ਤੋਂ ਪੱਕਾ ਬਣਾਉਂਦੀ ਆ, ਪੈਰ ਪੂਰ ਬੜੇ ਮਜ਼ਬੂਤ ਆ ਗਾਂ ਦੇ, ਹੱਡਾਂ ਪੈਰਾਂ ਦੀ ਚੰਗੀ ਆ, ਖੁੱਲੀ ਡੁੱਲੀ ਗਾਂ ਵਾ, ਦੁੱਧ ਵਾਲੀ ਐਤਕੀ 25-26 ਕਿਲੋ ਦੁੱਧ ਟੌਰਾਂ ਨਾਲ ਦੇਈ ਜਾਊਗੀ ਤੁਹਾਡੇ ਘਰੇ, ਤੇ ਹਜੇ ਬਣਨਾ 10 ਦਿਨ ਬਾਕੀ ਆ। ਅੱਛਾ ਲక్ష్ਮਣ ਭਾਈ, ਨੰਬਰ ਦੱਸੀ
97811 ਜੀ 32150।
ਇੱਕ ਵਾਰੀ ਹੋਰ ਬੋਲ ਦਿਓ ਜੀ।
97811 32150 ਜੀ।
ਅੱਛਾ, ਇੱਕ ਗਾਂ ਉਹ ਵੀ ਵੇਚਣੀ ਹੈ ਪਰਲੀ ਵੀ?
ਉਹ ਵੀ ਵੇਚਣੀ ਹੈ ਜੀ।
ਠੀਕ ਆ, ਉਹਦੇ ਕਿੰਨੇ ਦਿਨ ਪਏ ਬਾਈ?
ਇਹਦੇ 22 ਤਰੀਕ ਨੂੰ ਦਿਨ ਪੂਰੇ ਜੀ।
ਠੀਕ ਆ, ਉਹ ਵੀ ਵਿਖਾ ਦਿੱਤੀ ਵੀ ਇੱਕ ਹੋਰ ਹੈਗੀ, ਇਹ 22 ਤਰੀਕ ਨੂੰ ਦਿਨ, ਫਿਰ ਇਹਦਾ ਹਜੇ ਕੱਚੀ ਆ ਹਨਾ।
ਕੱਚੀ ਆ, ਕੋਈ ਨਹੀਂ, ਦਿਖਾ ਦੇ ਜੀ।
ਚਲ ਇਹਦਾ ਵੇਖ ਲਓ ਬਾਈ, ਤੁਹਾਨੂੰ ਵੈਸੇ ਝਲਕ ਮਰਾਤੀ, ਚੰਗਾ ਦੁੱਧ ਹੀ ਇਹ ਦੇ ਦਿੰਦੀ। ਕਿੰਨਾ ਦੁੱਧ ਦੇ ਦਿੰਦੀ ਬਈ ਇਹ?
ਹਾਂ, ਇਹ 28 ਲੀਟਰ ਦੁੱਧ ਵਾਲੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਦੋ ਜਾਨਵਰ ਬਾਈ ਦੇ ਵਿਕਾਊ ਆ। ਪਿੰਡ ਹੈਗਾ ਜਿਹੜਾ ਜਿਉਣ ਵਾਲਾ, ਜ਼ਿਲ੍ਹਾ ਲੱਗਦਾ ਬਾਈ ਨੂੰ ਫਰੀਦਕੋਟ।
ਨੇੜੇ ਹੈਗਾ ਵਾ ਭਲੂਰ ਪਿੰਡ ਮੋਗੇ ਜ਼ਿਲ੍ਹੇ ਦਾ, ਤੇ ਇੱਕ ਪਾਸੇ ਲੰਡੇ ਆ ਤੇ ਇੱਕ ਪਾਸੇ ਸਮਾਲ ਸਾਰਾ। ਤੇ ਬਾਕੀ ਗੱਲਬਾਤ ਲਈ ਨੰਬਰ ਬਾਈ ਦਸ਼ਮਣ ਦਾ ਸਕਰੀਨ ਦੇ ਉੱਤੇ ਆ, ਪਿੰਡ ਹੈਗਾ ਜੌਨ ਵਾਲਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।